ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਮਿਆਨੀ ਕੱਟਣ ਬਾਰੇ ਦੱਸਾਂਗੇ ਕਿ ਇਹ ਮਿਆਨੀ ਕਿਸ ਤਰ੍ਹਾਂ ਕੱਟੀ ਜਾਂਦੀ ਹੈ। ਆਪਣੀ ਪਲਾਜੋ ਟਾਈਟ ਹੋ ਜਾਂਦੀ ਹੈ ਜੀ, ਜਾਂ ਆਪਣੀ ਸਲਵਾਰ ਦਾ ਕੋਈ ਆਸਣ ਟਾਈਟ ਹੋ ਜਾਂਦਾ, ਤਾਂ ਆਪਾਂ ਉਹਦੇ ਵਿੱਚ ਮਿਆਨੀ ਕੱਟ ਕੇ ਕਿਸ ਤਰ੍ਹਾਂ ਪਾਵਾਂਗੇ ਜੀ, ਅੱਜ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਹਾਂਜੀ, ਇਹ ਆਪਾਂ ਇੱਕ ਚੌਰਸ ਕੱਪੜਾ ਲੈ ਲਿਆ ਜੀ, ਕਰ ਲਾਂਗੇ। ਫਿਰ ਉਹਨੂੰ ਜੀ ਆਪਾਂ ਇਸ ਤਰ੍ਹਾਂ ਵਿਚਕਾਰੋਂ ਕੱਟ ਦਾਂਗੇ, ਇਸ ਤਰ੍ਹਾਂ। ਹਾਂਜੀ, ਫਿਰ ਆਪਾਂ ਇੱਕ ਚੁੰਡ ਲੈ ਲੈਣੀ ਆ ਜੀ, ਇੱਕ ਕਿਨਾਰਾ, ਉਹ ਤੋਂ ਆਪਾਂ ਕੀ ਆ ਜੀ, ਇਸ ਤਰ੍ਹਾਂ ਆਪਾਂ ਫੜ ਲੈਣਾ, ਇਸ ਤਰ੍ਹਾਂ ਆਪਾਂ ਇਧਰੋਂ ਚੱਕ ਲੈਣਾ ਹੈ ਤੇ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ ਜੀ ਇਹਨੂੰ। ਆ ਦੇਖੋ, ਇਸ ਤਰ੍ਹਾਂ ਬਿਲਕੁਲ ਇਸ ਤਰ੍ਹਾਂ ਵਿਚਕਾਰ ਹੋਵੇ ਬਰਾਬਰ ਚੁੰਡ ਦੇ। ਹਾਂਜੀ, ਫਿਰ ਆਪਾਂ ਜਿਹੜਾ ਇੱਧਰ ਆਪਣਾ ਖੁੱਲ੍ਹਾ ਪਾਸਾ ਹੈ ਜੀ, ਆ ਦੇਖੋ, ਇੱਥੋਂ ਆਪਾਂ ਜੀ ਨਿਸ਼ਾਨ ਲਾਉਣਾ ਹੈ, ਇਹਦੇ ਬਰਾਬਰ ਇਸ ਤਰ੍ਹਾਂ ਐਂ ਲੈ ਕੇ ਆਉਣਾ ਥੋੜ੍ਹਾ ਜਿਹਾ ਗੋਲਾਈ ਦੇ ਵਿੱਚ, ਇਸ ਤਰ੍ਹਾਂ ਜੀ। ਫਿਰ ਆਪਾਂ ਕੀ ਆ ਜੀ, ਇਹਨੂੰ ਇਸ ਤਰ੍ਹਾਂ ਕੱਟ ਦੇਣਾ। ਆ ਦੇਖੋ ਜੀ, ਆਪਣੀ ਜਿਹੜੀ ਮਿਆਨੀ ਆ ਉਹ ਕੱਟ ਕੇ ਤਿਆਰ ਹੋ ਗਈ ਆ। ਇਸ ਤਰ੍ਹਾਂ ਆਪਾਂ ਮਿਆਨੀ ਕੱਟਣੀ ਆ ਜੀ। ਇਹ ਆਪਣੀਆਂ ਦੋ ਮਿਆਨੀਆਂ ਬਣ ਗਈਆਂ। ਹੁਣ ਆਪਾਂ ਇਹਨੂੰ ਮਿਆਨੀ ਪਾ ਕੇ ਖੁੱਲ੍ਹਾ ਕਰਨਾ। ਆ ਦੇਖੋ ਜੀ, ਇਸ ਤਰ੍ਹਾਂ ਮਿਆਨੀ ਆ ਜੂਗੀ ਇਹ ਆਪਣੀ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਰੱਖ ਕੇ ਤੇ ਇੱਥੋਂ ਆਪਾਂ ਆਸਣ ਦੇ ਨਾਲ ਆਸਣ ਜਿਹੜੀ ਸੀਨ ਆ ਉਹਨੂੰ ਉਹਦੇ ਵਿੱਚ ਅਟੈਚ ਕਰ ਦੇਣਾ। ਇਸ ਤਰ੍ਹਾਂ ਆਪਾਂ ਲਾਉਣਾ ਹੈ ਜੀ ਇਹ। ਹਾਂਜੀ, ਤੁਹਾਨੂੰ ਲਾ ਕੇ ਦੱਸਦੇ ਹਾਂ। ਪਹਿਲਾਂ ਆਪਾਂ ਇਹਨੂੰ ਜੀ ਸਿਲਾਈ ਨੂੰ ਉਧੇੜ ਲੈਣਾ, ਇੰਨਾ ਇੱਧਰੋਂ, ਇੰਨਾ ਇੱਧਰੋਂ, ਆ ਉੱਪਰੋਂ। ਦੇਖੋ ਜੀ, ਹੁਣ ਇਹ ਮਿਆਨੀ ਨੂੰ ਆਪਾਂ ਇਸ ਤਰ੍ਹਾਂ ਅਟੈਚ ਕਰ ਦੇਣਾ। ਉਧਰੋਂ ਆਪਾਂ ਇੱਧਰਲੀ ਸਿਲਾਈ ਨਾਲ ਇਸ ਤਰ੍ਹਾਂ ਅਟੈਚ ਕਰ ਦੇਣਾ, ਉਧਰੋਂ ਆਪਾਂ ਇਸ ਸਿਲਾਈ ਇੱਧਰੋਂ ਲਗਾ ਦੇਣੀ ਹੈ। ਇਸ ਤਰ੍ਹਾਂ ਇਹ ਅਟੈਚ ਹੋ ਜਾਊਗਾ ਜੀ। ਇਹ ਦੋਨੀ ਪਾਸੇ ਲਾ ਦੇਣੀਆਂ ਹੈ, ਇੱਕ ਫਰੰਟ ਸਾਈਡ ਤੇ ਇੱਕ ਬੈਕ ਸਾਈਡ ਤੇ ਜੀ, ਇਸ ਤਰ੍ਹਾਂ। ਹਾਂਜੀ, ਇਹ ਤੁਹਾਨੂੰ ਲਾ ਕੇ ਦਿਖਾਉਣੇ ਆਪਾਂ। ਆਸਣ ਆਪਾਂ ਉਧੇੜ ਲਿਆ ਜੀ। ਹੁਣ ਆਪਾਂ ਇਹ ਨੀਚੋਂ ਲੱਗ ਜਾਣਾ, ਇਸ ਤਰ੍ਹਾਂ ਸਿਲਾਈ ਲਾ ਦੇਣੀ ਆਪਾਂ। ਮਿਆਨੀ ਨੂੰ ਤੇ ਆਸਣ ਵਾਲੇ ਪਾਸੇ ਨੂੰ ਇਸ ਤਰ੍ਹਾਂ ਫੜ ਲੈਣਾ ਦੋਨਾਂ ਨੂੰ, ਇਸ ਤਰ੍ਹਾਂ ਆਪਾਂ ਸਿਲਾਈ ਲਗਾ ਦੇਣੀ ਹੈ ਜੀ। ਇਹਦੇ ਜਿਹੜਾ ਇਹ ਪਲਾਜੋ ਵਾਲਾ ਜੀ, ਇਹ ਸਿੱਧਾ ਪਾਸਾ ਹੋਣਾ ਚਾਹੀਦਾ। ਸਿੱਧੇ ਪਾਸੇ ਰੱਖ ਕੇ ਮਿਆਨੀ ਨੂੰ ਇਸ ਤਰ੍ਹਾਂ ਆਪਾਂ ਅਟੈਚ ਕਰ ਦਾਂਗੇ। ਹਾਂਜੀ, ਹੁਣ ਆਪਾਂ ਇੱਧਰਲੇ ਪਾਸੇ ਆਹ ਵਾਲਾ ਪਾਸਾ ਜਿਹੜਾ ਜੀ, ਇਹਨੂੰ ਆਪਾਂ ਇਸ ਤਰ੍ਹਾਂ ਪੁੱਠਾ ਕਰ ਲੈਣਾ ਹੈ। ਫਿਰ ਇਸ ਤਰ੍ਹਾਂ ਇੱਧਰੋਂ ਫੜ ਕੇ ਆਹ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ।
ਆਹ ਦੇਖੋ, ਇਹ ਸਿਲਾਈ ਫਿਰ ਆਪਾਂ ਅੱਗੇ ਤੱਕ ਪੂਰੀ ਕਰ ਦੇਣੀ ਆ, ਤਾਂ ਤੱਕ। ਇਸ ਤਰ੍ਹਾਂ ਜੀ ਆਪਾਂ ਉੱਪਰ ਹੀ ਲੈ ਜਾਣੀ ਹੈ ਸਿਲਾਈ, ਉੱਪਰ ਕੱਢ ਦੇਣੀ ਆ ਆਸਣ ਦੇ। ਦੇਖੋ ਜੀ, ਇਸ ਤਰ੍ਹਾਂ ਆਪਣੀ ਮਿਆਨੀ ਪੈ ਕੇ ਤਿਆਰ ਹੋ ਗਈ ਆ। ਦੇਖੋ ਜੀ, ਇਹਨੂੰ ਆਪਾਂ ਹੁਣ ਉੱਪਰੋਂ ਨੱਪ ਦੇਣਾ ਜੀ ਸਿਲਾਈ ਨਾਲ, ਇਸ ਤਰ੍ਹਾਂ ਸਿਲਾਈ ਲਗਾ ਦੇਣੀ ਇਹਦੇ ਉੱਪਰ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਪਾ ਦੇਣੀ ਹੈ ਜੀ। ਫਿਰ ਆਪਾਂ ਆਹ ਆਸਣ ਵਾਲੀ ਸਿਲਾਈ ਲਗਾ ਦੇਣੀ ਹੈ ਜੀ। ਇਸ ਤਰ੍ਹਾਂ ਆਪਣੀ ਮਿਆਨੀ ਪੈ ਕੇ ਤਿਆਰ ਹੈ ਜੀ। ਹਾਂ, ਦੋਨੇ ਮਿਆਨੀਆਂ ਲਈਆਂ ਜੋੜ। ਆ ਦੇਖੋ ਜੀ, ਇੱਕ ਉਧਰ ਇੱਕ ਉਧਰ। ਹੁਣ ਆਪਾਂ ਇਹਦੇ ਆਸਣ ਦੀ ਲਗਾਵਾਂਗੇ ਸਿਲਾਈ। ਆ ਦੇਖੋ ਜੀ, ਪਹਿਲਾਂ ਮੈਂ ਲਗਾਤੀ ਸੀ ਇੱਕ। ਇਹ ਆਪਣੇ ਪਲਾਜੋ ਤੇ ਮਿਆਨੀ ਲੱਗ ਕੇ ਤਿਆਰ ਹੋ ਗਈ ਹੈ ਜੀ। ਇਹ ਵੀ ਬੈਕ ਸਾਈਡ ਹੈ ਦੇਖੋ, ਤੇ ਫਰੰਟ ਸਾਈਡ। ਆਪਣੀ ਅੱਜ ਦੀ ਵੀਡੀਓ ਪਲਾਜੋ ਦੇ ਮਿਆਨੀ ਪਾਉਣ ਦੀ। ਹਾਂਜੀ, ਇਹ ਕਿਸੇ ਵੀ ਨਾਪ ਦਾ ਪਲਾਜੋ ਹੋਵੇ, ਉਹਦੇ ਇਸ ਤਰ੍ਹਾਂ ਹੀ ਮਿਆਨੀ ਕੱਟ ਕੇ ਤੇ ਪਾਈ ਜਾਊਗੀ ਜੀ। ਹਾਂਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।